ਤੇ ਇਸ ਵਾਰ ਦੇਖੋ ਵੀ ਤੁਸੀਂ ਦੇਖ ਸਕਦੇ ਆ ਵੀ ਅੱਗੇ ਨਾਲੋਂ ਡਬਲ ਦਾ ਵੀ ਟ੍ਰਿਪਲ ਹੋ ਚੁੱਕਿਆ ਹੈ। ਇਹ ਬਰਸਾਤੀ ਮੌਸਮ ਕਰਕੇ, ਨਹੀਂ ਤਾਂ ਇੰਨਾ ਕਦੀ ਵੀ ਦਰਿਆ ਚੜ੍ਹਦਾ ਨਹੀਂ ਇਹ।
ਤੇ ਪਾਣੀ ਨਾਲ ਜ਼ਿਆਦਾ ਆਉਂਦਾ, ਕਈ ਵਾਰ ਫਸਲਾਂ ਫਸਲਾਂ ਡੁੱਬ ਜਾਂਦੀਆਂ ਸ- ਕਿਸਾਨਾਂ ਦੀਆਂ ਜੋ ਵੀ ਆ। ਤੇ ਪਾਣੀ ਇੱਥੇ ਮਤਲਬ ਹੁਣ ਚੜ੍ਹਦਾ ਪਿਆ ਪਾਣੀ ਇਸ ਟਾਈਮ। ਤੇ ਇਹ ਹੁਣ ਪਿੱਛੇ ਮੀਂਹ ਮੀਂਹ ਜਿੰਨਾ ਪੈਂਦਾ, ਮੀਂਹ ਸਾਰਾ ਪਾਣੀ ਅੱਗੇ ਆਉਂਦਾ, ਇੱਧਰ ਇੱਥੇ ਆਉਂਦਾ ਪਾਣੀ, ਇਹਦੇ ਉੱਪਰ ਪਾਣੀ ਆਉਂਦਾ, ਕਦੇ ਇਹਦੇ ਲੈਵਲ ਤੇ ਪਾਣੀ ਆਉਂਦਾ ਜਦ ਚੜ੍ਹਦਾ ਜਾਂਦਾ ਫੁੱਲ।
ਬਾਰਿਸ਼ਾਂ ਤੋਂ ਬਾਅਦ ਹੀ ਹੋਇਆ, ਪਹਿਲੇ ਤਾਂ ਬਿਲਕੁਲ ਹੀ ਮਤਲਬ ਇੱਕ ਲਾਈਨ ਜਿਹੀ ਚੱਲਦੀ ਆ, ਮਤਲਬ ਆਪਾਂ ਕਹੀਏ ਅਸੀਂ ਪੱਚੀ ਤੀਹ ਮੀਟਰ ਦੀ, ਤਾਂ ਹੁਣ ਤਾਂ ਤੁਸੀਂ ਦੇਖ ਸਕਦੇ ਹੋ ਵੀ ਘੱਟੋ ਘੱਟ ਅੱਧੇ ਕਿਲੋਮੀਟਰ ਦੇ ਵਿੱਚ ਵਹਾਅ ਆ।
ਫਸਲਾਂ ਫਸਲਾਂ ਕਰਕੇ ਆ, ਅਗਰ ਜੇ ਬੰਨ ਨੂੰ ਪ੍ਰੋਬਲਮ ਕੋਈ ਹੁੰਦੀ ਆ ਤੇ ਸਾਰਾ ਪਿੰਡ ਵੀ ਡੁੱਬ ਸਕਦਾ। ਬੰਨ ਕੱਚੇ ਆ ਕਿਉਂਕਿ ਹਲੇ ਮਿ- ਮਿੱਟੀ ਦੇ ਬੰਨ ਆ ਇਹ, ਜਦੋਂ ਪਾਣੀ ਫੁੱਲ ਚੜ੍ਹ ਜਾਂਦਾ ਉਦੋਂ ਫਿਰ ਦਿੱਕਤ ਹੁੰਦੀ ਪਿੰਡ ਵਾਲਿਆਂ ਨੂੰ ਬਹੁਤ ਜ਼ਿਆਦਾ।
ਇਹ ਜਦੋਂ ਪਾਣੀ ਦਾ ਲੈਵਲ ਚੜ੍ਹਦਾ, ਉਹਨਾਂ ਨੂੰ ਨੁਕਸਾਨ ਹੁੰਦਾ ਵੀ ਸਾਡੀ ਖੇਤੀ ਦਾ, ਉਹ ਸਾਰੀ ਜਿੰਨੀ ਵੀ ਮਤਲਬ ਸਤਲੁਜ ਦਰਿਆ ਦੇ ਕੰਢੇ ਜਿਨ੍ਹਾਂ ਦੀ ਵੀ ਖੇਤੀ ਆ, ਉਹ ਤੋਂ ਬਹੁਤ ਨੁਕਸਾਨ ਹੁੰਦਾ ਭਾਰੀ।
ਉਹ ਨਾਰਮਲ ਪਾਣੀ ਆ, ਜਦ ਪਾਣੀ ਚੜ੍ਹ ਜਾਂਦਾ ਇੱਥੇ ਤੱਕ ਆ ਜਾਂਦਾ ਪਾਣੀ, ਇੱਥੇ ਪਾਣੀ ਆਉਂਦਾ ਫੁੱਲ, ਫਿਰ ਖਤਰਾ ਆ ਜੀ। ਜੇ ਇੱਥੇ ਪਾਣੀ ਲੱਗ ਜਾਂਦਾ ਫਿਰ ਖਤਰਾ ਹੁੰਦਾ।
ਅੱਛਾ, ਇੱਥੇ ਚੜਿਆ ਸੀ?
ਦੋ ਦਿਨ ਪਹਿਲਾਂ ਇੱਥੇ ਪਾਣੀ ਸੀਗਾ, ਹੁਣ ਦੋ ਦਿਨ ਬਾਅਦ ਖਤਮ ਹੋ ਗਿਆ।
ਪਾਣੀ ਦਾ ਬਹਾਅ ਘਟਾਉਣਾ ਚਾਹੀਦਾ, ਪੂਰਾ ਸਰਵੇ ਕਰਕੇ ਉਸ ਹਿਸਾਬ ਨਾਲ ਵੀ ਮਤਲਬ ਸਾਡੇ ਪੰਜਾਬ ਨੂੰ ਜਿਹੜਾ ਪਹਾੜੀ ਏਰੀਆ ਦਾ ਪਾਣੀ ਆ ਉਹ ਕੰਟਰੋਲ ਨਾਲ ਛੱਡਣਾ ਚਾਹੀਦਾ ਵੀ ਸਾਡੇ ਪੰਜਾਬ ਦਾ ਕੋਈ ਨੁਕਸਾਨ ਨਾ ਹੋਵੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਦੱਸਦੇ Ludhiana ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਜੇਕਰ ਪਹਾੜੀ ਇਲਾਕਿਆਂ ਦੀ ਗੱਲ ਕਰੀਏ ਤਾਂ ਹਿਮਾਚਲ ਦੇ ਵਿੱਚ ਪਹਾੜੀ ਇਲਾਕਿਆਂ ਦੇ ਵਿੱਚ ਹੋਣ ਵਾਲੀ ਬਰਸਾਤ ਤੋਂ ਬਾਅਦ ਜਿਹੜਾ ਪਾਣੀ ਹੈ ਉਹ ਮੈਦਾਨੀ ਖੇਤਰ ਦੇ ਵਿੱਚ ਵੀ ਨਜ਼ਰ ਆ ਰਿਹਾ। ਸੋ Ludhiana ਦੇ ਲਾਡੋਵਾਲ ਨਜ਼ਦੀਕ ਮੌਜੂਦ ਆ ਸਤਲੁਜ ਦਰਿਆ ਕੰਢੇ, ਜਿੱਥੇ ਦੱਸਦੇ ਕਿ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਜਿਹੜਾ ਪੱਧਰ ਹੈ ਉਹ ਵੀ ਵੱਧਦਾ ਹੋਇਆ ਨਜ਼ਰ ਆ ਰਿਹਾ। ਸੋ ਪਹਾੜੀ ਇਲਾਕਿਆਂ ਦੇ ਵਿੱਚੋਂ ਬਰਸਾਤ ਤੋਂ ਬਾਅਦ ਪਾਣੀ ਦਾ ਜਿਹੜਾ ਪੱਧਰ ਹੈ ਉਹ ਲਗਾਤਾਰ ਵੱਧਦਾ ਨਜ਼ਰ ਆ ਰਿਹਾ। Ludhiana ਦੇ ਸਤਲੁਜ ਦਰਿਆ ਦੇ ਕੋਲ ਮੌਜੂਦ ਆ, ਜਿੱਥੇ ਸਾਡੇ ਨਾਲ ਲੁਧਿਆਣੇ ਦੇ ਸਤਲੁਜ ਦਰਿਆ ਦੇ ਨਜ਼ਦੀਕ ਜਿਹੜੇ ਲੋਕ ਰਹਿਣ ਵਾਲੇ ਨੇ, ਇਲਾਕੇ ਦੇ ਲੋਕ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਪਰ ਉਸ ਤੋਂ ਪਹਿਲਾਂ ਤਸਵੀਰ ਜਿਹੜੀ ਹੈ ਉਹ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿਸ ਤਰੀਕੇ ਪਾਣੀ ਦਾ ਜਿਹੜਾ ਪੱਧਰ ਹੈ ਕਿਸ ਤਰੀਕੇ ਵਧਿਆ ਨਜ਼ਰ ਆ ਰਿਹਾ। ਸੋ ਲੋਕਾਂ ਦਾ ਇੱਕ ਪਾਸੇ ਇਹ ਵੀ ਕਹਿਣਾ ਹੈ ਕਿ ਪਾਣੀ ਜਿਹੜਾ ਵਾ ਪਹਿਲਾਂ ਨਾਲੋਂ ਟ੍ਰਿਪਲ ਜਿਹੜਾ ਵਧਿਆ ਹੋਇਆ ਨਜ਼ਰ ਆ ਰਿਹਾ। ਸੋ ਪਾਣੀ ਦੀ ਜਿਹੜੀ ਬੜੋਤਰੀ ਆ ਕਾਫੀ ਨਜ਼ਰ ਆ ਰਹੀ ਹੈ। ਸੋ ਦੱਸਦੇ ਕਿ ਪਾਣੀ ਦੇ ਵਧਣ ਨਾਲ ਲੋਕਾਂ ਨੂੰ ਵੀ ਕਿੰਨੀ ਕੁ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਸੋ ਤਸਵੀਰ ਜਿਹੜੀ ਹੈ ਉਹ ਸਾਫ਼ ਤੌਰ ਤੇ ਤੁਸੀਂ ਦਰਿਆ ਦੀ ਦੇਖ ਸਕਦੇ ਹੋ ਕਿ ਜਿਸ ਦਰਿਆ ਤੇ ਅਸੀਂ ਮੌਜੂਦ ਹਾਂ, ਬਿਲਕੁਲ ਸਤਲੁਜ ਦਰਿਆ ਦੀ ਤਸਵੀਰ ਹੈ, ਜਿੱਥੇ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਪਾਣੀ ਦਾ ਜਿਹੜਾ ਬੜਾਵ ਹੈ ਕਿਸ ਤਰੀਕੇ ਨਜ਼ਰ ਆ ਰਿਹਾ, ਪਾਣੀ ਦਾ ਜਿਹੜਾ ਪੱਧਰ ਹੈ ਉਹ ਕਿਸ ਤਰੀਕੇ ਨਜ਼ਰ ਆ ਰਿਹਾ। ਸਤਲੁਜ ਦਰਿਆ ਦੇ ਨਜ਼ਦੀਕ ਜਿਹੜੇ ਲੋਕਾਂ ਦੇ ਜਿਹੜੀ ਫਸਲ ਹੈ ਉਹ ਫਸਲ ਵੀ ਕਿਤੇ ਨਾ ਕਿਤੇ ਜਿਹੜੇ ਲੋਕ ਇੱਥੇ ਖੇਤੀ ਕਰਦੇ ਨੇ ਉਹਨਾਂ ਨੂੰ ਕੀ ਦਿੱਕਤਾਂ ਆ ਰਹੀਆਂ ਨੇ, ਉਸ ਤੋਂ ਬਾਅਦ ਪਾਣੀ ਕਿਸ ਤਰੀਕੇ ਵੱਧਦਾ ਨਜ਼ਰ ਆਉਂਦਾ ਹੈ, ਸੋ ਉਸ ਤੋਂ ਬਾਅਦ ਕਿੰਨੇ ਦਿਨਾਂ ਤੋਂ ਬਾਅਦ, ਕਿੰਨੇ ਦਿਨ ਹੋ ਚੁੱਕੇ ਨੇ, ਕਿੰਨੇ ਦਿਨਾਂ ਤੋਂ ਬਾਅਦ ਜਿਹੜਾ ਪਾਣੀ ਹੈ ਉਹ ਸਤਲੁਜ ਦਰਿਆ ਦੇ ਵਿੱਚ ਜਿਹੜਾ ਵਧਿਆ ਹੋਇਆ ਨਜ਼ਰ ਆਇਆ। ਸੋ ਲੋਕ ਜਿਹੜੇ ਇਸ ਇਲਾਕੇ ਦੇ ਨਜ਼ਦੀਕ ਜਿਹੜੇ ਲੋਕ ਇੱਥੇ ਰਹਿੰਦੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ। ਤੁਸੀਂ ਕੀ ਨਾਮ ਆ ਤੁਹਾਡਾ?
ਸੋਹਣ ਲਾਲ।
ਅੱਛਾ, ਤੁਸੀਂ ਇਸ ਇਲਾਕੇ ਦੇ ਰਹਿਣ ਵਾਲੇ ਹੋ?
ਹਾਂਜੀ।
ਅੱਛਾ, ਕਿੰਨੇ ਦਿਨਾਂ ਤੋਂ ਰਹਿ ਰਹੇ ਹੋ?
ਸਾਨੂੰ ਤਾਂ ਬਹੁਤ ਚਿਰ ਹੋ ਗਿਆ ਇੱਥੇ।
ਅੱਛਾ, ਤੇ ਹੁਣ ਸਤਲੁਜ ਦਰਿਆ ਕੰਢੇ ਅਸੀਂ ਮੌਜੂਦ ਆ ਇਸ ਟਾਈਮ, ਕੀ ਕੁਝ ਨਜ਼ਰ ਆ ਰਿਹਾ ਸਤਲੁਜ ਦਰਿਆ ਦੇ ਵਿੱਚ? ਕੀ ਪਾਣੀ ਦੀ ਕੀ ਅ, ਜਿਹੜੀ ਹੈ ਬੜੋਤਰੀ ਨਜ਼ਰ ਆ ਰਹੀ ਹੈ?
ਪਾਣੀ ਨਹੀਂ ਵੱਧਦਾ, ਫੇਰ ਉਤਰ ਜਾਂਦਾ, ਘਟ ਜਾਂਦਾ, ਵੱਧਦਾ, ਘਟ ਜਾਂਦਾ ਇਹ।
ਹੂੰ ਮਤਲਬ ਇਹ ਪਾਣੀ ਅ, ਪਹਿਲੇ ਵਧਿਆ ਸੀਗਾ?
ਹਾਂ, ਦੋ ਤਿੰਨ ਦਿਨ ਬਹੁਤ ਜ਼ਿਆਦਾ ਵਧਿਆ ਸੀ, ਫੇਰ ਘਟ ਗਿਆ, ਫੇਰ ਅੱਜ ਫੇਰ ਵੱਧਦਾ।
ਹੂੰ ਅੱਛਾ, ਅੱਜ ਤੋਂ ਦੋ ਤਿੰਨ ਦਿਨ ਅ, ਦੋ ਤਿੰਨ ਦਿਨ ਪਹਿਲਾਂ?
ਹਾਂ।
ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਕੀ ਲੱਗਦਾ ਕਿ ਇਹ ਪਾਣੀ ਜਿਹੜਾ ਪਹਿਲਾਂ ਨਾਲੋਂ ਕਿੰਨਾ ਕੁ ਵੱਧ ਨਜ਼ਰ ਆ ਰਿਹਾ?
ਹਾਂ। ਪਹਿਲਾਂ ਜਿਹੜਾ ਦੂਈ ਵਾਰੀ ਪਾਣੀ ਪਹਿਲਾਂ ਦੋ ਤਿੰਨ ਦਿਨ ਆਇਆ, ਉਹ ਬਹੁਤ ਜ਼ਬਰਦਸਤ ਸੀ, ਤੇ ਹੁਣ ਫੇਰ ਅੱਜ ਚੜਾਈ ਕਰ ਰਿਹਾ ਪਾਣੀ।
ਹੂੰ ਅੱਛਾ, ਅਸੀਂ ਜਿੱਥੇ ਖੜੇ ਹਾਂ ਇਸ ਟਾਈਮ, ਇੱਥੋਂ ਲੈ ਕੇ ਕਿੰਨੇ ਕੇ ਮੀਟਰ ਦੂਰ ਤੱਕ ਜਿਹੜਾ ਸਤਲੁਜ ਦਰਿਆ ਪਹਿਲਾਂ ਅ, ਜਿਹੜਾ ਹਮੇਸ਼ਾ ਨੋਰਮਲ ਬਹਿੰਦਾ ਵਾ, ਉਹ ਕਿੱਥੇ ਕੁ ਤੱਕ ਹੈਗਾ, ਜਿੱਥੇ ਨੋਰਮਲ ਬਹਾਓ ਜਿਹੜੀ ਸਤਲੁਜ ਦਰਿਆ ਦੀ ਹੈਗੀ ਹੈ?
ਉਹ ਯਾਰ ਤਾਂ
ਕਿੰਨੇ ਕੁ ਕਿਲੋਮੀਟਰ ਤੱਕ ਹੋਣਾ?
ਉਹ ਹੋਊਗਾ ਮੇਰੇ ਖਿਆਲ ਚਾਲੀ ਪੰਜਾਹ ਕਰਮਾ ਹੋਊਗਾ, ਹੋਰ ਕਿਤੇ ਕਿੰਨਾ ਕੁ
ਚਾਲੀ ਪੰਜਾਹ ਮੀਟਰ ਤੋਂ।
ਹਾਂਜੀ, ਇੰਨੇ ਕੁ।
ਇੰਨਾ ਕੁ ਹੈਗਾ, ਚਾਲੀ ਪੰਜਾਹ ਮੀਟਰ।
ਅੱਛਾ, ਤੁਸੀਂ ਵੀ ਇਸ ਇਲਾਕੇ 'ਚ ਰਹਿਣ ਵਾਲੇ ਹੋ? ਕੀ ਨਾਮ ਆ ਤੁਹਾਡਾ?
ਹਾਂਜੀ ਹਾਂਜੀ, ਮੇਰਾ ਨਾਮ ਅਖਤਿਆਰ ਚੰਦ ਜੀ।
ਅੱਛਾ, ਅਖਤਰ, ਕੀ ਕਹਿਣਾ ਚਾਹੋਗੇ, ਇੱਕ ਪਾਸੇ ਸਤਲੁਜ ਦਰਿਆ ਜਿਹੜਾ ਵਾ, ਸਤਲੁਜ ਦਰਿਆ ਦੇ ਵਿੱਚ ਪਾਣੀ ਅ, ਦਾ ਜਿਹੜਾ ਬਹਾਵ ਹੈ ਉਹ ਕਿੱਦਾਂ ਦਾ ਅ, ਹੈਗਾ ਉਸ ਟਾਈਮ ਦਾ?
ਹੁਣ ਤਾਂ ਹਿਸਾਬ ਦਾ ਉਹਦਾ ਦੋ ਤਿੰਨ ਦਿਨ ਹੋ ਗਏ, ਉਹਦੇ ਵੱਧ ਤੇ ਵੱਧਦਾ ਸੀਗਾ,
ਹੂੰ
ਮੀਂਹ ਦਾ ਪਾਣੀ ਸਾਰਾ, ਜੋ ਪਹਾੜਾਂ ਦਾ ਪਾਣੀ ਸਾਰਾ ਇੱਥੇ ਆ ਜੀ।
ਉਹ ਇੱਧਰ ਆ ਜਾਂਦਾ ਆ
ਹੂੰ
ਹਾਂਜੀ, ਮਤਲਬ ਦਰਖਤ ਰੁੱਖ ਬਹੁਤ ਪੱਟ ਪੁੱਟ ਕੇ ਲੋਕ
ਹੁਣ।
ਕੀ ਨਾਮ ਆ ਤੁਹਾਡਾ ਜੀ?
ਆਏ ਆ। ਮੇਰਾ ਨਾਮ ਰਾਜਕੁਮਾਰ ਜੀ।
ਜੀ, ਕੀ ਕਹਿਣਾ ਚਾਹੋਗੇ?
ਇੱਥੇ ਪਾਣੀ ਮਤਲਬ ਜ਼ਿਆਦਾ ਆਉਂਦਾ, ਕਈ ਵਾਰ ਫਸਲਾਂ ਫੁਸਲਾਂ ਡੁੱਬ ਜਾਂਦੀਆਂ ਸ- ਕਿਸਾਨਾਂ ਦੀਆਂ ਜੋ ਵੀ ਆ, ਤੇ ਪਾਣੀ ਇੱਥੇ ਮਤਲਬ ਹੁਣ ਚੜ੍ਹਦਾ ਪਿਆ ਪਾਣੀ ਇਸ ਟਾਈਮ। ਤੇ ਇਹ ਹੁਣ ਪਿੱਛੇ ਮੀਂਹ ਮੀਂਹ ਜਿੰਨਾ ਪੈਂਦਾ ਮੀਂਹ, ਸਾਰਾ ਪਾਣੀ ਅੱਗੇ ਆਉਂਦਾ, ਇੱਧਰ ਇੱਥੇ ਆਉਂਦਾ ਪਾਣੀ, ਇਹਦੇ ਉੱਪਰ ਪਾਣੀ ਆਉਂਦਾ ਕਦੇ ਇਹ- ਇਹਦੇ ਲੈਵਲ ਤੇ ਪਾਣੀ ਆਉਂਦਾ ਜਦ ਚੜ੍ਹਦਾ ਜਾਂਦਾ ਫੁੱਲ।
ਮਤਲਬ ਜਿਸ ਥਾਂ ਤੇ ਅਸੀਂ ਖੜੇ ਆ, ਇਹ ਜਿਹੜਾ ਪਾਣੀ ਆ ਖੜਾ ਹੋਇਆ ਥੋੜਾ ਜਿਹਾ, ਇਹ ਕਿਹਦਾ ਪਾਣੀ ਹੈ?
ਇਹ ਇਹ ਉਹੀ ਦਰਿਆ ਦਾ ਪਾਣੀ ਆ ਰਿਹਾ, ਇਹ ਹੁਣ ਪਾਣੀ ਚੜ੍ਹਦਾ ਪਿਆ, ਅੱਗੇ ਆ ਰਿਹਾ ਪਾਣੀ ਇਹ।
ਹੂੰ
ਇਹ ਹੁਣ ਹੌਲੀ ਹੌਲੀ ਫੁੱਲ ਹੋ ਜਾਣਾ ਪਾਣੀ ਸਾਰਾ ਇਹ ਸ਼- ਰਾਤ ਤੋਂ ਰਾਤ।
ਤੇ ਲੋਕਾਂ ਨੂੰ ਕਿੰਨੀ ਕੁ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ? ਮਾੜਾ ਜਿਹਾ ਅੱਗੇ ਹੋਊ ਮਾੜਾ ਜਿਹਾ।
ਦਿੱਕਤ ਕਿਸਾਨਾਂ ਨੂੰ ਜ਼ਿਆਦਾ ਜੀ, ਮਤਲਬ ਫਸਲਾਂ ਫੁਸਲਾਂ ਕਰਕੇ ਆ। ਅਗਰ ਜੇ ਬੰਨ ਨੂੰ ਪ੍ਰੋਬਲਮ ਕੋਈ ਹੁੰਦੀ ਆ ਤੇ ਸਾਰਾ ਪਿੰਡ ਵੀ ਡੁੱਬ ਸਕਦਾ। ਬੰਨ ਕੱਚੇ ਆ ਕਿਉਂਕਿ ਹਲੇ ਮਿ- ਮਿੱਟੀ ਦੇ ਬੰਨ ਆ ਇਹ, ਜਦੋਂ ਪਾਣੀ ਫੁੱਲ ਚੜ੍ਹ ਜਾਂਦਾ ਉਦੋਂ ਫਿਰ ਦਿੱਕਤ ਹੁੰਦੀ ਪਿੰਡ ਵਾਲਿਆਂ ਨੂੰ ਬਹੁਤ ਜ਼ਿਆਦਾ।
ਅੱਛਾ ਅੱਛਾ, ਫੁੱਲ ਚੜਿਆ ਵੀ ਹੈ ਪਾਣੀ ਇਸ ਐਤਕੀ, ਇਸ ਮੌਸਮਾਂ ਦੇ ਵਿੱਚ ਪਾਣੀ ਫੁੱਲ ਚੜਿਆ ਕਦੇ?
ਨਹੀਂ, ਫੁੱਲ ਤਾਂ ਨਹੀਂ ਚੜ੍ਹਿਆ ਫਿਲਹਾਲ, ਇੰਨਾ ਕੁ ਰਿਹਾ ਇਹਦੇ ਇੱਥੇ ਰਿਹਾ ਲੈਵਲ ਦਾ ਜੀ। ਮਤਲਬ ਪਿੰਡ ਨੂੰ ਕੋਈ ਖਤਰਾ ਨਹੀਂ ਆ, ਫਸਲਾਂ ਫੁਸਲਾਂ ਡੁੱਬ ਗਈਆਂ ਜੀ ਕਿਸਾਨਾਂ ਦੀ ਕਾਫੀ।
ਅੱਛਾ, ਨੋਰਮਲ ਪਾਣੀ ਅ, ਤਕਰੀਬਨ ਕਿੰਨੇ ਕੁ ਮੀਟਰ ਤੱਕ ਬਹਿੰਦਾ ਵਾ? ਜਿੱਥੇ ਉਹ ਅ, ਚੱਲਦਾ ਹੋਇਆ ਨਜ਼ਰ ਆ ਰਿਹਾ ਪਾਣੀ, ਉੱਥੇ ਤੱਕ ਹੀ ਰਹਿੰਦਾ?
ਅ- ਉਹ ਨੋਰਮਲ ਪਾਣੀ ਆ, ਜਦ ਪਾਣੀ ਚੜ੍ਹ ਜਾਂਦਾ ਇੱਥੇ ਤੱਕ ਆ ਜਾਂਦਾ ਪਾਣੀ, ਇੱਥੇ ਪਾਣੀ ਆਉਂਦਾ ਫੁੱਲ, ਫਿਰ ਇਹ ਖਤਰਾ ਆ ਜੀ।
ਹੂੰ
ਜੇ ਇੱਥੇ ਪਾਣੀ ਲੱਗ ਜਾਂਦਾ ਫਿਰ ਖਤਰਾ ਹੋ ਜਾਂਦਾ।
ਅੱਛਾ, ਇੱਥੇ ਚੜਿਆ ਸੀ ਪਾਣੀ?
ਦੋ ਦਿਨ ਪਹਿਲਾਂ ਇੱਥੇ ਪਾਣੀ ਸੀਗਾ, ਹੁਣ ਦੋ ਦਿਨ ਬਾਅਦ ਖਤਮ ਹੋ ਗਿਆ ਪਾਣੀ।
ਤੇ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾ ਸਰਕਾਰਾਂ ਅੱਗੇ ਕੀ ਮੰਗ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਚਲੋ ਪਿੰਡ ਦੇ ਜੋ ਬੰਨ ਕੱਚੇ ਆ ਉਹ ਪੱਕੇ ਕਰ ਦਿਓ, ਇਹੀ ਇਹੀ ਮੇਨ ਚੀਜ਼ ਆ, ਕਿਉਂਕਿ ਘਰ ਲੋਕਾਂ ਦੇ ਬਹੁਤ ਮੁਸ਼ਕਿਲ ਬਣੇ ਹੋਏ ਜੀ। ਠੀਕ ਆ, ਬੇਸਿਕ ਘਰ ਪੱਕੇ ਹੋ- ਮਤਲਬ ਪੱਕੇ ਮਿੱਟੀ ਮੁੱਟੀ ਪਾ ਦਿਓ, ਬੰਨ ਪੱਕੇ ਕਰ ਦਿਓ ਜੀ, ਅਸੀਂ ਇਹੀ ਚਾਹੁੰਦੇ ਹਾਂ।
ਜੀ ਬਿਲਕੁਲ। ਸੋ ਦੱਸ ਦਈਏ ਕਿ ਸਤਲੁਜ ਦਰਿਆ ਦੇ ਨਜ਼ਦੀਕ ਰਹਿਣ ਵਾਲੇ ਜਿਹੜੇ ਲੋਕ ਨੇ, ਇਸ ਇਲਾਕੇ ਦੇ ਵਿੱਚ ਜਿਹੜੇ ਰਹਿਣ ਵਾਲੇ ਲੋਕ ਨੇ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਸਾਫ਼ ਤੌਰ ਤੇ ਗੱਲ ਕਹਿਣਾ ਹੈ ਕਿ ਪਾਣੀ ਦਾ ਜਿਹੜਾ ਬਹਾਵ ਹੈ ਉਹ ਕਿਸ ਤਰੀਕੇ ਉੱਪਰ ਆ ਜਾਂਦਾ ਵਾ।
ਹਾਂਜੀ।
ਇਹ ਅਸੀਂ ਉਸ ਥਾਂ ਤੇ ਖੜੇ ਹਾਂ, ਤੁਹਾਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਅ, ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਅਸੀਂ ਉਸ ਬੰਨ ਤੇ ਖੜੇ ਆ, ਜਿਸ ਬੰਨ ਤੱਕ ਪਾਣੀ ਜਿਹੜਾ ਦੋ ਦਿਨ ਪਹਿਲਾਂ ਆਇਆ ਸੀਗਾ ਤੇ ਅ, ਜ਼ਮੀਨ ਜਿਹੜੀ ਆ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿਸ ਤਰੀਕੇ ਪੂਰੀ ਅ, ਗਿੱਲੀ ਹੋਈ ਨਜ਼ਰ ਆ ਰਹੀ ਹੈ। ਸੋ ਪੂਰੀ ਜ਼ਮੀਨ ਦੇ ਵਿੱਚ ਗਾਰਾ ਹੀ ਗਾਰਾ ਨਜ਼ਰ ਆ ਰਿਹਾ ਤੇ ਥੋੜਾ ਜਿਹਾ ਜਿਹੜਾ ਪਾਣੀ ਹੈ, ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਜਿਹੜਾ ਬਹਾਵ ਹੈ ਕਿਸ ਤਰੀਕੇ ਵੀ ਨਜ਼ਰ ਆ ਰਿਹਾ। ਸੋ ਪਾਣੀ ਦਾ ਜਿਹੜਾ ਮੇਨ ਬਹਾਵ ਹੈ ਉਹ ਸਤਲੁਜ ਦਰਿਆ ਦੇ ਉਸ ਅ, ਦੂਰੀ ਤੱਕ ਹੈ ਜਿਹੜਾ ਅੱਧਾ ਕਿਲੋਮੀਟਰ ਦੂਰ ਹੈ। ਸੋ ਦੱਸਦੇ ਕਿ ਜਿਹੜਾ ਪਾਣੀ ਹੈ, ਪਾਣੀ ਦਾ ਬਹਾਵ ਲਗਾਤਾਰ ਵੱਧਦਾ ਨਜ਼ਰ ਆ ਰਿਹਾ। ਮੈਦਾਨੀ ਖੇਤਰਾਂ ਦੇ ਵਿੱਚ ਪਹਾੜੀ ਇਲਾਕਿਆਂ ਤੋਂ ਬਰਸਾਤ ਹੋਣ ਤੋਂ ਬਾਅਦ ਪਾਣੀ ਜਿਹੜਾ ਹੈ ਉਹ ਨਜ਼ਰ ਆ ਰਿਹਾ, ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਮ- ਨਜ਼ਰ ਆ ਰਿਹਾ। ਤੁਸੀਂ ਇਸ ਇਲਾਕੇ ਦੇ ਵਿੱਚ ਰਹਿੰਦੇ ਹੋ?
ਹਾਂਜੀ ਹਾਂਜੀ।
ਹਾਂਜੀ ਹਾਂਜੀ,
ਅੱਛਾ, ਇੱਥੇ ਕੀ ਕੰਮ ਕੀ ਹੈ?
ਬਸ ਆਪਣੇ ਬੱਕਰੀ ਬੁੱਕਰੀ ਚਰਦੇ ਬਸ,
ਆਪਣੇ ਆਪ
ਅੱਛਾ,
ਮੈਂ ਮਜ਼ਦੂਰੀ ਕਰਦੇ ਬਸ।
ਮਜ਼ਦੂਰੀ ਕਰਨਾ ਹੈ।
ਕਿੰਨੇ ਦਿਨ ਹੋ ਗਏ ਇੱਥੇ ਰਹਿੰਦੇ ਨੂੰ?
ਸਾਨੂੰ ਬਹੁਤ ਹੋ ਗਏ ਜੀ,
ਇੱਥੇ ਨੂੰ ਤਾਂ ਹੋ ਗਏ, ਇਹਨਾਂ ਤਾਂ ਹੋ ਗਏ ਪੰਦਰਾਂ ਪੰਦਰਾਂ ਵੀਹ ਵੀਹ।
ਵੀਹ ਵੀਹ ਸਾਲ ਦੇ ਹੋ ਗਏ।
ਅੱਛਾ, ਵੀਹ ਸਾਲਾਂ ਦੇ ਵਿੱਚ ਪਾਣੀ ਕਿੰਨਾ ਕੁ ਵਧਿਆ, ਕਿੰਨਾ ਕੁ ਘਟਿਆ?
ਬਹੁਤ ਚੜ੍ਹ ਗਿਆ ਜੀ, ਉੱਤੇ ਚੜ੍ਹ ਗਿਆ, ਬਹੁਤ ਚੜ੍ਹ ਗਿਆ ਸੀ ਪਾਣੀ ਤੋਂ,
ਉਹ ਕਈ ਵਾਰੀ ਬਹੁਤ ਜ਼ਬਰਦਸਤ ਆ ਜਾਂਦਾ ਹੈ।
ਬਹੁਤ ਉੱਥੋਂ ਉੱਤੇ ਤੱਕ ਆ ਗਏ ਸੀ ਪਾਣੀ ਤੋਂ, ਪੂਰਾ ਪੂਰਾ ਖਤਰਾ ਹੋ ਗਿਆ ਸੀ।
ਪਿਛਲੇ ਸਾਲ
ਹਾਂ, ਹੁਣ ਤਾਂ ਦੋ ਵਾਰੀ ਪ- ਪਾਣੀ ਛੱਡਿਆ, ਪਹਿਲੇ ਹੌਲੀ ਹੌਲੀ ਛੱਡਿਆ, ਫਿਰ ਬਾਅਦ 'ਚ ਛੱਡਿਆ, ਫਿਰ ਉਹ ਇੱਥੇ ਤੱਕ ਆ ਗਏ ਸੀ ਪਾਣੀ।
ਵਾਪਸੀ ਮੁੜ ਜਾਂਦਾ ਰਿਹਾ।
ਹੂੰ
ਫਿਰ ਬਾਅਦ 'ਚ ਹੁਣ ਹੁਣ ਚੜੀ ਜਾਂਦਾ, ਦੇਖ ਲਿਆ ਹੁਣ ਦੇਖੀ ਜਾਂਦਾ।
ਅੱਛਾ, ਹੁਣ ਐਤਕੀ ਅ, ਇਸ ਮੌਸਮਾਂ ਦੇ ਵਿੱਚ, ਇਹ ਜਿਹੜੇ ਬਰਸਾਤ ਦੇ ਮੌਸਮ ਚੱਲ ਰਹੇ, ਇਸ ਬਰਸਾਤ ਦੇ ਵਿੱਚ ਪਾਣੀ ਕਿੰਨਾ ਕੁ ਵਧਿਆ ਅੱਗੇ?
ਬਸ ਹੁਣ ਦੇਖ ਲਿਆ, ਹੁਣ ਦੇ- ਦੇ ਅੱਗੇ ਵਿੱਚ ਆਊਗਾ ਪਾਣੀ ਤੇ ਦੇਖੀ ਜਾਣਾ, ਇੱਥੇ ਆ ਜਾਣਾ ਪਾਣੀ, ਫਿਰ ਖਤਰਾ ਹੀ ਹੋਣਾ। ਸਾਡੇ ਝੁੱਗੀਆਂ ਵੀ ਇੱਥੇ ਹੈਗੀ ਹੈ, ਪਿੰਡ ਵਾਲੇ ਵੀ ਕੱਚੇ ਕਿਤੇ ਮਕਾਨ ਪਾਏ ਬ- ਬੰਦ ਸਾਰੇ ਕੱਚਾ ਪਿਆ ਤੇ ਪਾਣੀ ਆ ਜ਼ਿਆਦਾ ਆ ਜਾਂਦਾ ਤੇ ਟੁੱਟ ਤੇ ਟੁੱਟ ਵੀ ਜਾਂਦਾ।
ਬੰਨਾਂ ਦੇ ਉੱਤੇ ਕੋਈ ਮਿੱਟੀ ਨਹੀਂ ਪਾਉਂਦੇ। ਬੰਨ ਨੂੰ ਸਰਕਾਰ ਨੂੰ ਚਾਹੀਦਾ ਵੀ ਉੱਚਾ ਕਰਨਾ, ਬੰਨ ਤੇ ਮਿੱਟੀ ਨਹੀਂ ਪਾਉਂਦੇ, ਬੰਨ ਸਮਾਂ ਤੋੜਿਆ ਆ।
ਬੰਨ ਕੱਚੇ ਹੋਏ ਆ?
ਬੰਨ ਕੱਚੇ ਆ ਜਿਹੜੇ,
ਬੰਨ ਕੱਚੇ ਆ ਸਾਰੇ।
ਬੰਨ ਕੱਚੇ ਆ, ਉਹਨਾਂ ਤੇ ਮਿੱਟੀ ਨਹੀਂ ਪਵਾਈ ਸਰਕਾਰ ਨੇ। ਤੇ ਜੇ ਪਾਣੀ ਜ਼ਿਆਦਾ ਆ ਜਾਏ ਤੇ ਫਿਰ ਪਿੰਡ ਰੁੜੂ।
ਬਿਲਕੁਲ। ਸੋ ਦੱਸ ਦਈਏ ਕਿ ਜਿਸ ਇਲਾਕੇ ਦੇ ਵਿੱਚ ਅਸੀਂ ਮੌਜੂਦ ਹਾਂ, ਇਸ ਇਲਾਕੇ ਦੇ ਜਿਹੜੇ ਲੋਕ ਨੇ, ਅ, ਜਿਹੜੇ ਇੱਥੇ ਕੰਮਕਾਰ ਕਰਨ ਆਉਂਦੇ ਨੇ, ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਇਸ ਇਲਾਕੇ ਦੇ ਵਿੱਚ ਰਹਿੰਦੇ ਨੇ, ਸਤਲੁਜ ਦਰਿਆ ਦੇ ਕੰਢੇ ਰਹਿੰਦੇ ਨੇ। ਅ, ਲਾਡੋਵਾਲ ਇਲਾਕੇ ਦੇ ਵਿੱਚ ਮੌਜੂਦ ਹਾਂ ਇਸ ਟਾਈਮ ਅਸੀਂ, ਜਿੱਥੇ ਲਾਡੋਵਾਲ ਦੇ ਨਜ਼ਦੀਕ ਜਿਹੜਾ ਸਤਲੁਜ ਦਰਿਆ ਹੈ, ਜਿਸ ਦਰਿਆ ਦੇ ਅ, ਕੋਲ ਅਸੀਂ ਮੌਜੂਦ ਹਾਂ, ਜਿੱਥੇ ਦੀ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਫ਼ ਤੌਰ ਤੇ ਦਿਖਾਈ ਕਿ ਪਾਣੀ ਦਾ ਜਿਹੜਾ ਪੱਧਰ ਆ ਕਿਸ ਤਰੀਕੇ ਵਧਿਆ ਹੋਇਆ ਨਜ਼ਰ ਆ ਰਿਹਾ, ਪਾਣੀ ਦੀ ਜਿਹੜੀ ਬੜੋਤਰੀ ਹੈ ਕਿਸ ਤਰੀਕੇ ਨਜ਼ਰ ਆ ਰਹੀ ਹੈ। ਪਿਛਲੇ ਦੋ ਦਿਨ ਪਹਿਲਾਂ ਲੋਕਾਂ ਦਾ ਕਹਿਣਾ ਕਿ ਜਿਸ ਥਾਂ ਤੇ ਅਸੀਂ ਮੌਜੂਦ ਹਾਂ ਉਸ ਥਾਂ ਤੋਂ ਨੋਰਮਲ ਜੇਕਰ ਸਤਲੁਜ ਦਰਿਆ ਦੀ ਪਾਣੀ ਦੀ ਗੱਲ ਕਰੀਏ ਤੇ ਉਹ ਅੱਧਾ ਕਿਲੋਮੀਟਰ ਦੂਰ ਤੱਕ ਸੀਗਾ, ਪਰ ਉਹ ਪਾਣੀ ਜਿਹੜਾ ਵੱਧ ਕੇ ਇੱਥੇ ਤੱਕ ਵੀ ਪਹੁੰਚ ਗਿਆ। ਸਰ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਏਕਮਜੀਤ ਸਿੰਘ ਹੈ।
ਜੀ, ਇਸ ਇਲਾਕੇ ਦੇ ਵਿੱਚ ਰਹਿੰਦੇ ਹੋ ਲਾਡੋਵਾਲ?
ਮੇਰਾ ਮੇਰਾ ਏਰੀਆ ਫਿਲੌਰ ਆ ਬਾਈ ਜੀ।
ਜੀ।
ਠੀਕ ਹੈ। ਸਤਲੁਜ ਦਰਿਆ ਜਿਹੜਾ ਪਹਿਲੀ ਵਾਰੀ ਦੇਖਿਆ ਆਪਾਂ ਡਬਲ ਵਗ ਰਿਹਾ, ਨਹੀਂ ਤਾਂ ਇੱਥੋਂ ਅੱਧਾ ਕਿਲੋਮੀਟਰ ਅੱਗੇ ਜਾਣਾ ਪੈਂਦਾ ਆਪਾਂ ਦਰਿਆ ਤੇ ਮੱਥਾ ਟੇਕਣ ਆਈਦਾ। ਤੇ ਇਸ ਵਾਰ ਦੇਖੋ ਵੀ ਤੁਸੀਂ ਦੇਖ ਸਕਦੇ ਆ ਵੀ ਅੱਗੇ ਨਾਲੋਂ ਡਬਲ ਦਾ ਵੀ ਟ੍ਰਿਪਲ ਹੋ ਚੁੱਕਿਆ ਹੈ। ਇਹ ਬਰਸਾਤੀ ਮੌਸਮ ਕਰਕੇ, ਨਹੀਂ ਤਾਂ ਇੰਨਾ ਕਦੀ ਵੀ ਦਰਿਆ ਚੜ੍ਹਦਾ ਨਹੀਂ ਇਹ ਸਤਲੁਜ ਦਾ। ਤੇ ਇਸ ਵਾਰ ਕਾਫੀ ਪਾਣੀ ਦਾ ਜਿੱਦਾਂ ਵਹਾਅ ਆਇਆ ਤੇ ਇਹ ਡਬਲ ਹੋ ਚੁ ਡਬਲ ਦਾ ਵੀ ਟ੍ਰਿਪਲ ਹੋ ਚੁੱਕਿਆ ਜੀ।
ਇਹ ਪਾਣੀ ਦਾ ਜਿਹੜਾ ਬਹਾਵ ਹੈ ਤਕਰੀਬਨ ਕਿੰਨੇ ਦਿਨ ਬਾਅਦ ਜਿਹੜਾ ਇਹ ਡਬਲ ਨਜ਼ਰ ਆ ਰਿਹਾ ਵਾ?
ਇਹ ਸਰ ਆ ਬਾਰਿਸ਼ਾਂ ਤੋਂ ਬਾਅਦ ਹੀ ਹੋਇਆ, ਪਹਿਲੇ ਤਾਂ ਬਿਲਕੁਲ ਹੀ ਮਤਲਬ ਇੱਕ ਲਾਈਨ ਜੀ ਚੱਲਦੀ ਆ, ਮਤਲਬ ਆਪਾਂ ਕਹੀਏ ਮਸੀਂ ਪੱਚੀ ਤੀਹ ਮੀਟਰ ਦੀ, ਤਾਂ ਹੁਣ ਤਾਂ ਤੁਸੀਂ ਦੇਖ ਸਕਦੇ ਆ ਵੀ ਘੱਟੋ ਘੱਟ ਅੱਧੇ ਕਿਲੋਮੀਟਰ ਦੇ ਵਿੱਚ ਵਹਾਅ ਆ।
ਕੀ ਲੱਗਦਾ ਕਿ ਇਸ ਪਾਣੀ ਅ, ਵੱਧੇ ਹੋਣ ਦੇ ਨਾਲ ਅ, ਨਾਲ ਦੇ ਜਿਹੜੇ ਲੋਕ ਨੇ, ਇੱਥੇ ਰਹਿਣ ਵਾਲੇ ਇਲਾਕੇ ਦੇ ਲੋਕ, ਉਹਨਾਂ ਦੇ ਵਿੱਚ ਵੀ ਕੋਈ ਡਰ ਦਾ ਮਾਹੌਲ ਵੀ ਦੇਖਣ ਨੂੰ ਮਿਲਦਾ?
ਸਰ ਸਰ ਦੇਖੋ, ਜਿੱਦਾਂ ਹੁਣ ਤੁਸੀਂ ਦੇਖਿਓ ਲਾਗੇ ਛਾਗੇ ਜਿਹੜੀਆਂ ਫਸਲਾਂ ਬੀਜੀਆਂ ਨਾ ਲੋਕਾਂ ਨੇ, ਇਹ ਜਦੋਂ ਪਾਣੀ ਦਾ ਲੈਵਲ ਚੜ੍ਹਦਾ ਉਹਨਾਂ ਨੂੰ ਨੁਕਸਾਨ ਹੁੰਦਾ ਵੀ ਸਾਡੀ ਖੇਤੀ ਦਾ, ਉਹ ਸਾਰੀ ਜਿੰਨੀ ਵੀ ਮਤਲਬ ਸਤਲੁਜ ਦਰਿਆ ਦੇ ਕੰਢੇ ਜਿਨ੍ਹਾਂ ਦੀ ਵੀ ਖੇਤੀ ਆ, ਉਹ ਤਾਂ ਬਹੁਤ ਨੁਕਸਾਨ ਹੁੰਦਾ ਭਾਰੀ।
ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ।
ਜੀ, ਬਹੁਤ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ।
ਕੀ ਲੱਗਦਾ ਕਿ ਇਹ ਇਹਦੇ ਵਾਸਤੇ ਕੋਈ ਸੁਵਿਧਾ ਵੀ ਹੋਣੀ ਚਾਹੀਦੀ ਹੈ ਜਾਂ ਅ, ਲੋਕਾਂ ਨੂੰ ਲੋਕਾਂ ਦੇ ਵਾਸਤੇ ਕੋਈ ਸੁਵਿਧਾ ਹੋਣੀ ਚਾਹੀਦੀ ਹੈ?
ਹਾਂ, ਲੋਕਾਂ ਦੇ ਵਾਸਤੇ ਸਰ ਇਹ ਹੈ ਵੀ ਦੇਖੋ, ਗੌਰਮੈਂਟ ਨੂੰ ਚਾਹੀਦਾ ਵੀ ਪਾਣੀ ਦਾ ਜਿਹੜਾ ਬਹਾਓ ਆ ਉਹ ਉਸ ਹਿਸਾਬ ਨਾਲ ਛੱਡਣ, ਅੱਗੇ ਦੇਖਦੇ ਹੋਏ ਵੀ ਇੰਨੇ ਬਹਾਓ ਦੇ ਨਾਲ ਅੱਗੇ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ। ਜੀ
ਕੀ ਲੱਗਦਾ ਨਹੀਂ ਕਿ ਪਹਾੜੀ ਇਲਾਕਿਆਂ ਦੇ ਵਿੱਚ ਜਦੋਂ ਬਰਸਾਤ ਜਿਹੜੀ ਹੈ ਲਗਾਤਾਰ ਹੋ ਰਹੀ ਹੈ, ਉਸ ਬਰਸਾਤ ਤੋਂ ਬਾਅਦ ਅ, ਜਿਹੜਾ ਅ, ਨਿਚਲਾ ਏਰੀਆ ਵਾ, ਅ, ਜਿਹੜਾ ਅ, ਮੈਦਾਨੀ ਏਰੀਆ ਵਾ, ਉਸ ਮੈਦਾਨੀ ਏਰੀਆ ਦੇ ਵਿੱਚ ਪਾਣੀ ਜਿਹੜਾ ਉਹ ਉੱਪਰੋਂ ਜਿਹੜਾ ਥੱਲੇ ਆ ਰਿਹਾ ਤੇ ਉਸ ਤੋਂ ਬਾਅਦ ਬੜੋਤਰੀ ਜਿਹੜੀ ਹੈ ਨਜ਼ਰ ਆ ਰਹੀ ਹੈ?
ਬਿਲਕੁਲ ਸਰ, ਬਿਲਕੁਲ। ਦੇਖੋ, ਆਪਾਂ ਅੱਗੇ ਵੀ ਦੇਖਿਆ, ਜਦੋਂ ਪੰਜਾਬ ਦੇ ਵਿੱਚ ਆਪਾਂ ਪਿੱਛੇ ਦੇਖਿਆ ਫਲੱਡ ਆਇਆ, ਉਹ ਉੱਪਰਲੇ ਪਹਾੜੀ ਏਰੀਆ ਦਾ ਜਿੰਨਾ ਪਾਣੀ ਸੀ ਸਾਰਾ ਉਹਨੇ ਪੰਜਾਬ ਨੂੰ ਛੱਡ ਦਿੱਤਾ। ਫਲੱਡ ਉਸੇ ਕਾਰਨ ਆਇਆ ਨਾ। ਤੇ ਹੁਣ ਵੀ ਮੈਨੂੰ ਤਾਂ ਉਹੀ ਅਸਰ ਲੱਗ ਰਿਹਾ, ਜੇ ਹੁਣ ਪੰਦਰਾਂ ਵੀਹ ਦਿਨ ਬਾਰਿਸ਼ ਹੁੰਦੀ ਰਹੀ ਤਾਂ ਫਿਰ ਉਹੀ ਮਾਹੌਲ ਬਣਨਾ। ਤੇ ਸਾਡੀ ਗੌਰਮੈਂਟ ਨੂੰ ਚਾਹੀਦਾ ਵੀ ਥੋੜ੍ਹਾ ਜਿਹਾ ਸਤਲੁਜ ਦਰਿਆ ਦੇ ਲਾਗੇ ਜਿਹੜੇ ਰਹਿੰਦੇ ਉਹਨਾਂ ਦੇ ਬਾਰੇ ਸੋਚ ਕੇ ਪਾਣੀ ਦਾ ਬਹਾਓ ਦੇਣਾ ਚਾਹੀਦਾ।
ਅੱਗੇ ਨਾਲੋਂ ਟ੍ਰਿਪਲ ਜਿਹੜੀ ਹੈ ਤੁਸੀਂ ਕਹਿ ਰਹੇ ਹੋ ਕਿ ਬਹਾਓ ਜਿਹੜਾ ਅ, ਤੇਜ਼ ਹੋ ਗਿਆ ਵਾ। ਅ, ਜਿਸ ਥਾਂ ਤੇ ਅਸੀਂ ਖੜੇ ਹਾਂ, ਤੁਹਾਨੂੰ ਦਿਖਾਣਾ ਚਾਹਾਂਗੇ, ਅ, ਜਿਸ ਥਾਂ ਦੇ ਉੱਤੇ ਅਸੀਂ ਖੜੇ ਹਾਂ ਉਸ ਥਾਂ ਦੀ ਵੀ ਜਿਹੜੀ ਜ਼ਮੀਨ ਹੈ ਪੂਰੀ ਗਿੱਲੀ ਨਜ਼ਰ ਆ ਰਹੀ ਹੈ। ਇਹ ਪੂਰੀ ਜ਼ਮੀਨ ਜਿਹੜੀ ਹੈ ਗਾਰਾ ਬਣਿਆ ਹੋਇਆ ਵਾ ਇਸ ਥਾਂ ਦੇ ਉੱਤੇ। ਹਾਲਾਂਕਿ ਰੇਤਾ ਵਾ, ਪਰ ਰੇਤੇ ਦੇ ਉੱਤੇ ਪਾਣੀ ਦਾ ਜਿਹੜਾ ਪੱਧਰ ਹੈ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਅ, ਕਿਸ ਤਰੀਕੇ ਟ੍ਰਿਪਲ ਨਜ਼ਰ ਆ ਰਿਹਾ ਸੀਗਾ। ਕਿ ਲੋਕਾਂ ਦਾ ਕਹਿਣਾ ਹੈ ਕਿ ਜਦੋਂ ਸਤਲੁਜ ਦਰਿਆ ਦੀ ਜੇਕਰ ਗੱਲ ਕਰੀਏ ਤੇ ਜਿਸ ਹਿਸਾਬ ਨਾਲ ਨੋਰਮਲ ਸਤਲੁਜ ਦਰਿਆ ਦੇ ਵਿੱਚ ਪਾਣੀ ਨਜ਼ਰ ਆਉਂਦਾ ਵਾ, ਸੋ ਉਸ ਤੋਂ ਟ੍ਰਿਪਲ ਜਿਹੜਾ ਪਾਣੀ ਹੈ ਉਸ ਦੀ ਜਿਹੜੀ ਹੈ ਬੜੋਤਰੀ ਨਜ਼ਰ ਆ ਰਹੀ ਹੈ। ਪਾਣੀ ਦਾ ਜਿਹੜਾ ਪੱਧਰ ਹੈ ਉਹ ਵਧਿਆ ਹੋਇਆ ਨਜ਼ਰ ਆ ਰਿਹਾ। ਸੋ ਜਿਸ ਥਾਂ ਤੇ ਅਸੀਂ ਮੌਜੂਦ ਹਾਂ, ਇਸ ਥਾਂ ਤੋਂ ਲੈ ਕੇ ਅੱਧਾ ਕਿਲੋਮੀਟਰ ਦੂਰ ਤੱਕ ਸਤਲੁਜ ਦਰਿਆ ਜਿਹੜਾ ਵਾ ਉਹ ਵਹਿੰਦਾ ਹੋਇਆ ਨਜ਼ਰ ਆਉਂਦਾ ਵਾ। ਪਰ ਦੱਸ ਦਈਏ ਕਿ ਹੁਣ ਦਾ ਜਿਹੜਾ ਅ, ਇਸ ਟਾਈਮ ਦਾ ਜਿਹੜਾ ਅਮ, ਸਮਾਂ ਵਾ, ਇਸ ਟਾਈਮ ਦੇ ਅ, ਦਿਨਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ ਪਾਣੀ ਜਿਹੜਾ ਵਾ ਕਾਫੀ ਉੱਪਰ ਤੱਕ ਆ ਗਿਆ ਵਾ। ਅ, ਸੋ ਓਵਰ ਜਿਹੜਾ ਪਾਣੀ ਉਹ, ਅ, ਜਿਹੜਾ ਫਲੋ ਹੈ ਇਸ ਦਾ ਪਾਣੀ, ਇਸ ਥਾਂ ਤੇ ਖੜੇ ਆ ਜਿੱਥੇ ਜ਼ਮੀਨ ਜਿਹੜੀ ਹੈ ਸਾਰੀ ਇਹ ਗਿੱਲੀ ਨਜ਼ਰ ਆ ਰਹੀ ਹੈ। ਕੀ ਲੱਗਦਾ ਕਿ ਪਾਣੀ ਜਿਹੜਾ ਇਸ ਥਾਂ ਤੋਂ ਵੀ ਅ, ਅ, ਜਾਂਦਾ ਹੋਇਆ ਨਜ਼ਰ ਆ ਰਿਹਾ ਹੈ?
ਨਹੀਂ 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 ਸਰ, ਨਹੀਂ। ਇਹ ਦੇਖੋ, ਇਹ ਜਿਹੜਾ ਗਿੱਲਾ ਹੋਇਆ ਨਾ, ਜਿਹੜੇ ਜਿੱਥੇ ਜਿਹੜੀ ਜਗ੍ਹਾ ਤੇ ਆਪਾਂ ਖੜੇ ਆ, ਇਹ ਬਾਰਿਸ਼ ਕਾਰਨ ਹੋਇਆ। ਪਾਣੀ ਦਾ ਜਿਹੜਾ ਬਹਾਓ ਉਹ ਦੇਖੋ ਉੱਥੇ ਤੱਕ ਹੀ ਆ, ਹਨਾ ਜੀ, ਪਾਣੀ ਦਾ ਬਹਾਅ ਉੱਥੇ ਤੱਕ ਹੀ ਆ। ਇਹ ਜਿਹੜਾ ਮਤਲਬ ਉਹ ਦੇਖੋ ਬੂਟੀਆਂ ਦੀਂਦੀਆਂ ਨਾ ਉੱਥੇ ਤੱਕ ਹੁੰਦਾ ਬਸ।
ਜੀ,
ਇਹ ਦੇਖ ਲਓ ਵੀ ਹੁਣ ਕਿੰਨਾ ਵੱਧ ਚੁੱਕਿਆ ਇਹ, ਤੇ ਪਾਣੀ ਦਾ ਜਿਹੜਾ ਬਹਾਓ ਆ ਪਹਿਲਾਂ ਨਾਲੋਂ ਕਾਫੀ ਤੇਜ਼ ਵੀ ਆ ਤੇ ਕਾਫੀ ਚੌੜਾਈ ਦੇ ਵਿੱਚ ਵੀ ਕਾਫੀ ਜ਼ਿਆਦਾ।
ਜੀ, ਕੀ ਮੰਗ ਹੈਗੀ ਆ ਤੁਹਾਡੀ ਸਰਕਾਰ ਅੱਗੇ?
ਦੇਖੋ, ਸਰਕਾਰਾਂ ਨੂੰ, ਗੌਰਮੈਂਟ ਨੂੰ ਤਾਂ ਇਹੀ ਹੈ ਵੀ ਮਤਲਬ ਜਿਹੜੇ ਪਿੰਡ ਆ ਸਤਲੁਜ ਦਰਿਆ ਦੇ ਕੰਢੇ ਤੇ ਜਿਨ੍ਹਾਂ ਦੀ ਖੇਤੀ ਆ ਸਤਲੁਜ ਦਰਿਆ ਦੇ ਕੰਢੇ, ਉਹਨਾਂ ਦੇ ਬਾਰੇ ਸੋਚ ਕੇ ਪਾਣੀ ਦਾ ਬਹਾਓ ਘਟਾਉਣਾ ਚਾਹੀਦਾ, ਪੂਰਾ ਸਰਵੇ ਕਰਕੇ ਉਸ ਹਿਸਾਬ ਨਾਲ ਵੀ ਮਤਲਬ ਸਾਡੇ ਪੰਜਾਬ ਨੂੰ ਜਿਹੜਾ ਪਹਾੜੀ ਏਰੀਆ ਦਾ ਪਾਣੀ ਆ ਉਹ ਕੰਟਰੋਲ ਨਾਲ ਛੱਡਣਾ ਚਾਹੀਦਾ ਵੀ ਸਾਡੇ ਪੰਜਾਬ ਦਾ ਕੋਈ ਨੁਕਸਾਨ ਨਾ ਹੋਵੇ। ਜਿੱਦਾਂ ਪਹਿਲਾਂ ਵੀ ਆਪਾਂ ਦੇਖਿਆ ਵੀ ਸਾਡੇ ਪੰਜਾਬ ਦੇ ਵਿੱਚ ਜਿਹੜਾ ਹਿਮਾਚਲੀ ਜਿੰਨਾ ਪਾਣੀ ਸੀਗਾ ਪਹਾੜੀਆਂ ਤੋਂ ਸਾਰਾ ਥੱਲੇ ਲਿਆਂਦਾ ਤੇ ਸਾਡੇ ਪੰਜਾਬ 'ਚ ਫਲੱਡ ਆ ਗਿਆ। ਉਹ ਤਾਂ ਕੁਦਰਤੀ, ਚਲੋ ਪਾਕਿਸਤਾਨ ਵਾਲੇ ਚੰਗੇ ਸੀਗੇ, ਉਹਨਾਂ ਨੇ ਆਪਣੇ ਖੋਲ੍ਹ ਕੇ ਤੇ ਪਾਣੀ ਦਾ ਬਹਾਅ ਅੱਗੇ ਚਲਾ ਗਿਆ, ਨਹੀਂ ਤਾਂ ਸਾਡੇ ਪੰਜਾਬ ਦੇ ਵਿੱਚ ਬੜੀਆਂ ਦਿੱਕਤਾਂ ਆਉਣੀਆਂ ਸੀ।
ਜੀ।
ਬਿਲਕੁਲ, ਸੋ ਦੱਸ ਦਈਏ ਕਿ ਸਾਡੇ ਨਾਲ ਲੋਕ ਮੌਜੂਦ ਸੀਗੇ, ਅ, ਸਤਲੁਜ ਦੇ ਨਾਲ ਨਜ਼ਦੀਕ ਰਹਿਣ ਵਾਲੇ ਜਿਹੜੇ ਲੋਕ ਸੀਗੇ, ਉਹਨਾਂ ਵੱਲੋਂ ਕਹਿਣਾ ਸਰਕਾਰਾਂ ਅੱਗੇ ਵੀ ਅ, ਮੰਗ ਕੀਤੀ ਗਈ, ਪਰ ਦੇਖਣਾ ਹੋਵੇਗਾ ਕਿ ਲਗਾਤਾਰ ਬਰਸਾਤ ਜਿਹੜੀ ਹੋ ਰਹੀ ਹੈ, ਬਰਸਾਤ ਤੋਂ ਬਾਅਦ ਪਾਣੀ ਦਾ ਜਿਹੜਾ ਅ, ਪੱਧਰ ਹੈ ਉਹ ਲਗਾਤਾਰ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। Ludhiana ਦੇ ਲਾਡੋਵਾਲ ਦੇ ਨਜ਼ਦੀਕ ਸਤਲੁਜ ਦਰਿਆ ਦੇ ਕੰਢੇ ਮੌਜੂਦ ਹਾਂ, ਅ, ਜਿੱਥੇ ਸਤਲੁਜ ਦਰਿਆ ਦੀ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝਾ ਕਰਾਈਏ, ਜਿੱਥੇ ਅ, ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਅ, ਜਿਹੜਾ ਬਹਾਵ ਹੈ ਕਿਸ ਤਰੀਕੇ ਨਜ਼ਰ ਆ ਰਿਹਾ। ਸੋ ਲੋਕਾਂ ਦੇ ਵਿੱਚ ਵੀ ਅ, ਕਿਤੇ ਨਾ ਕਿਤੇ ਡਰ ਦਾ ਵੀ ਮਾਹੌਲ ਹੈ ਕਿ ਜਿਹੜੀ ਫਸਲਾਂ ਹੈਗੀਆਂ ਵਾ, ਜਿਹੜੀ ਫਸਲ ਹੈ ਸਤਲੁਜ ਦਰਿਆ ਦੇ ਕੰਢੇ ਜਿਹੜੀ ਫਸਲ ਹੈ, ਉਹ ਫਸਲ ਜਿਹੜੀ ਹੈ ਖਰਾਬ ਹੁੰਦੀ ਹੈ, ਤਾਂ ਜਿਸ ਤੋਂ ਬਾਅਦ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ। ਪਰ ਦੇਖਣਾ ਹੋਵੇਗਾ ਕਿ ਪਾਣੀ ਦਾ ਜਿਹੜਾ ਪੱਧਰ ਹੈ ਉਹ ਕਦੋਂ ਤੱਕ ਘਟਦਾ ਹੋਇਆ ਨਜ਼ਰ ਆਊਗਾ ਤੇ ਪਾਣੀ ਕਦੋਂ ਤੱਕ ਨੋਰਮਲ ਹੋਊਗਾ। ਜਿਸ ਤਰੀਕੇ ਦੇ ਨਾਲ ਨੋਰਮਲ ਪਾਣੀ ਜਿਹੜਾ ਹਮੇਸ਼ਾ ਹੀ ਜਿਹੜਾ ਇਸ ਰੋਡ, ਇਸ ਸਤਲੁਜ ਦਰਿਆ ਤੋਂ ਵਹਿੰਦਾ ਹੋਇਆ ਨਜ਼ਰ ਆਉਂਦਾ ਹੈ, ਉਹ ਕਦੋਂ ਤੱਕ ਨੋਰਮਲ ਹੋਊਗਾ, ਉਹ ਆਉਣ ਵਾਲਾ ਸਮਾਂ ਦੱਸੂਗਾ। ਦੇਖਦੇ ਰਹੋ Ludhiana live, managing cameraman Deepak Kumar ਦੇ ਨਾਲ। ਧੰਨਵਾਦ।